ਆਪਾਂ ਰਾਜੇ ਵੜਿੰਗ ਵਾਂਗੂ ਥੋੜ੍ਹੀ ਹੈ। ਕਹਿਣਾ ਚਾਹੁੰਦਾ, ਬੰਦੇ ਬਣ ਜਾਓ, ਜੁੱਤੀਆਂ ਤੁਹਾਡੇ ਸਿਰ 'ਚ ਇੰਨੀਆਂ ਪੈਣੀਆਂ, ਤੁਹਾਡਾ ਵਾਲ ਇੱਕ ਨਹੀਂ ਰਹਿਣਾ, ਚਾਹੇ ਜਿਹੜਾ ਮਰਜ਼ੀ ਕੌਮ ਦਾ ਬੰਦਾ ਵਾ। ਸਾਡੀ ਕੌਮ ਨੂੰ ਟਾਰਗੇਟ ਕਰਨ ਤੋਂ ਪਹਿਲਾਂ ਤੁਸੀਂ ਬੰਦੇ ਬਣ ਜਾਓ। ਕਿ ਜਿਹੜਾ ਕਿ ਇੱਕ ਵਾਲਮੀਕ ਭਾਈਚਾਰੇ ਨੂੰ ਟਾਰਗੇਟ ਕੀਤਾ ਜਾਵੇ ਔਰ ਜੇ ਸਾਡੇ ਐਸਸੀ ਸਮਾਜ ਭਾਈਚਾਰੇ ਉਹਨਾਂ ਨੂੰ ਟਾਰਗੇਟ ਕੀਤਾ ਜਾਵੇ, ਸਾਡੇ ਮਜ਼੍ਹਬੀ ਸਿੰਘ ਸਰਦਾਰ ਸੱਜੇ ਉਹਨਾਂ ਨੂੰ ਟਾਰਗੇਟ ਕੀਤਾ ਜਾਵੇ, ਅਸੀਂ ਉਹਨਾਂ ਵਰਗੇ ਨਹੀਂ ਹੈਗੇ। ਸਾਡੀ ਐਸਸੀ ਸਮਾਜ ਸਾਰੀ ਨੂੰ ਟਾਰਗੇਟ ਕਰਦਾ, ਪਤਾ ਨਹੀਂ ਕਿਉਂ ਕਰਦਾ ਪਿਆ, ਬਹੁਤ ਗਲਤ ਗੱਲ ਆ। ਤੇ ਜੇ ਤੂੰ ਰਾਜਾ ਤੇ ਅਸੀਂ ਮਹਾਰਾਜੇ ਆ, ਸਾਡੀ ਕੌਮ ਮਹਾਰਾਜਿਆਂ ਦੀ ਹੈ। ਵਾਲਮੀਕ ਕੌਮ, ਗੁਰੂ ਰਵਿਦਾਸ ਕੌਮ, ਸਾਡੀ ਐਸਸੀ ਸਮਾਜ ਕੌਮ ਮਹਾਰਾਜੇ ਆ। ਫਿਰ ਤੂੰ ਛੋਟਾ ਆਇਆ ਸੀ ਤੇ ਵੱਡੇ ਹੋਏ। ਦੇਖੋ, ਜਿਹੜਾ ਕਿ ਸਾਡੇ ਭਗਵਾਨ ਨੂੰ ਮਾੜਾ ਕਹੇਗਾ, ਸਾਡੇ ਰੱਬ ਨੂੰ ਮਾੜਾ ਕਹੇਗਾ, ਅਸੀਂ ਕਦਾ ਵੀ ਬਰਦਾਸ਼ਤ ਨਹੀਂ ਕਰਾਂਗੇ। ਦੇਖੋ ਜੀ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਆਪਾਂ ਰਾਜੇ ਵੜਿੰਗ ਵਾਂਗੂ ਥੋੜ੍ਹੀ ਹੈ ਕਿ ਜਿਹੜਾ ਕਿ ਇੱਕ ਵਾਲਮੀਕ ਭਾਈਚਾਰੇ ਨੂੰ ਟਾਰਗੇਟ ਕੀਤਾ ਜਾਵੇ ਔਰ ਜੇ ਸਾਡੇ ਐਸਸੀ ਸਮਾਜ ਭਾਈਚਾਰੇ ਉਹਨਾਂ ਨੂੰ ਟਾਰਗੇਟ ਕੀਤਾ ਜਾਵੇ, ਸਾਡੇ ਮਜ਼੍ਹਬੀ ਸਿੰਘ ਸਰਦਾਰ ਸੱਜੇ ਉਹਨਾਂ ਨੂੰ ਟਾਰਗੇਟ ਕੀਤਾ ਜਾਵੇ, ਅਸੀਂ ਉਹਨਾਂ ਵਰਗੇ ਨਹੀਂ ਹੈਗੇ। ਸਾਡਾ ਕੋਈ ਲੀਡਰ ਚੰਗਾ ਹੋਵੇ, ਸਾਡੇ ਪੰਜਾਬ ਦੀ ਪੁਲਿਸ ਕਿਸੇ ਨੂੰ ਖੰਘਣ ਨਹੀਂ ਦੇਗੀ, ਗਰੰਟੀ ਹੈ। ਪਰ ਲੀਡਰ ਸਾਡਾ ਮਾੜਾ ਵਾ, ਸਾਡੀ ਸਰਕਾਰ ਮਾੜੀ ਆ ਜਾਂਦੀ ਹੈ। ਜਦੋਂ ਸਰਕਾਰਾਂ ਮਾੜੀਆਂ ਹੁੰਦੀਆਂ ਫਿਰ ਸਾਰੇ ਕੰਮ ਇੱਦਾਂ ਹੁੰਦੇ। ਅਸੀਂ ਰਾਜੇ ਵੜਿੰਗ ਵਾਂਗੂ ਨਹੀਂ ਕੰਮ ਕਰਦੇ ਔਰ ਅਸੀਂ ਨਾ ਕਰਾਂਗੇ। ਸਾਡੇ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ, ਸਿੱਖ ਸਮਾਜ ਔਰ ਸਾਡਾ ਸਾਰੇ ਹੀ ਸਮਾਜ ਔਰ ਸਾਰੇ ਭਰਾ ਨੇ, ਮਾਸ਼ਾ ਸਮਾਜ ਕੀ ਜਾਂ ਸਾਡੇ ਕੋਲ ਕਬੀਰਪੰਥੀ ਸਮਾਜ, ਸਾਰੇ ਸਾਡੇ ਸਮਾਜ ਦੇ ਬੰਦੇ ਨੇ ਔਰ ਆਪਾਂ ਸਾਰਿਆਂ ਨੂੰ ਇੱਕੋ ਜਿਹੇ ਇੱਕੋ ਨਿਗਾਹ ਨਾਲ ਦੇਖਦੇ। ਔਰ ਇਹ ਦੇਖੋ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੇ ਗੱਲ ਕਹੀ ਸੀਗੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਉਹਦੇ ਖਿਲਾਫ ਇਲੈਕਸ਼ਨ ਲੜ ਰਹੇ ਸੀਗੇ। ਮੈਨੂੰ ਇਹ ਨਹੀਂ ਸਮਝ ਆਉਂਦਾ ਤੈਨੂੰ ਰਾਜਾ ਕਿਹਨੇ ਬਣਾ ਦਿੱਤਾ, ਜਾਂ ਤੇਰੇ ਦਿਮਾਗ 'ਚ ਫਰਕ ਸੀਗਾ ਜਾਂ ਉਹਦੇ ਦਿਮਾਗ 'ਚ ਫਰਕ ਸੀਗਾ, ਦੋ ਬੰਦੇ ਦੇ ਫਰਕ ਸੀਗਾ। ਬਈ ਸਾਡੀ ਐਸਸੀ ਸਮਾਜ, ਵਾਲਮੀਕ ਸਮਾਜ ਨੂੰ ਜਾਂ ਸਾਡੇ ਮਜ਼੍ਹਬੀ ਸਿੰਘਾਂ ਨੂੰ ਜਾਂ ਸਾਡੀ ਐਸਸੀ ਸਮਾਜ ਸਾਰੀ ਨੂੰ ਟਾਰਗੇਟ ਕਰਦਾ, ਪਤਾ ਨਹੀਂ ਕਿਉਂ ਕਰਦਾ ਪਿਆ, ਬਹੁਤ ਗਲਤ ਗੱਲ ਆ। ਦੂਜਾ ਗੱਲ ਕਰਾਂ ਤੇ ਮੈਂ ਇੱਕ ਭਾਈ ਦਾ ਨਾਮ ਲਊਂਗਾ ਜੇ ਤੁਸੀਂ ਇਜਾਜ਼ਤ ਦੋਗੇ ਤੇ। ਦੇਖੋ, ਉਹ ਸਾਡੇ ਜਿਹੜੇ ਸੀਐਮ ਸਾਹਿਬ ਸੀਗੇ, ਜਿਹੜੇ ਪਿਛਲੇ 4 ਮਹੀਨੇ ਰਹੇ ਤੇ ਚਰਨਜੀਤ ਚੰਨੀ ਸਾਹਿਬ, ਚੰਨੀ ਜੀ ਬਹੁਤ ਵਧੀਆ ਬੰਦੇ ਨੇ ਕਿ ਪਰ ਲੇਕਿਨ ਇਹ ਜਿਹੜੀ ਗੱਲ ਕਰਦੇ ਪਏ ਨਾ, ਇਹ ਹਮੇਸ਼ਾ ਸਾਡੇ ਸਮਾਜ ਨੂੰ ਟਾਰਗੇਟ ਕਰਦਾ ਕੀ ਕਰਦੇ ਆ। ਹੁਣ ਜਿਹੜਾ
ਚੰਨੀ ਜੀ ਉਹਨਾਂ ਦੀ ਰਾਜਾ ਵੜਿੰਗ ਹੁਣਾਂ ਦੇ ਪਾਰਟੀ ਦੇ ਨੇ ਜੀ, ਦੋਵੇਂ ਕਾਂਗਰਸ ਦੇ ਨੇ।
ਨਹੀਂ, ਪਰ ਉਹ ਇਦਾਂ ਦਾ ਨਹੀਂ ਬੋਲਦਾ, ਨਹੀਂ ਉਹ ਇਦਾਂ ਨਹੀਂ ਬੋਲਦਾ, ਇਦਾਂ ਨਹੀਂ ਬੋਲਦਾ। ਇਹਨੂੰ ਰਾਜੇ ਦਾ ਹੁੱਕ ਜਦੋਂ ਕਿਸੇ ਨੂੰ ਕਹਿ ਦੋ ਨਾ ਵੀ ਤੂੰ ਰਾਜਾ ਵਾ, ਤੇ ਜੇ ਤੂੰ ਰਾਜਾ ਤੇ ਅਸੀਂ ਮਹਾਰਾਜੇ ਆ, ਸਾਡੀ ਕੌਮ ਮਹਾਰਾਜਿਆਂ ਦੀ ਹੈ।
ਰੱਬ ਨੇ ਬਣਾਇਆ ਮਹਾਰਾਜੇ
ਆ ਸਾਡੀ ਕੌਮ ਮਹਾਰਾਜੀ, ਵਾਲਮੀਕ ਕੌਮ, ਗੁਰੂ ਰਵਿਦਾਸ ਕੌਮ, ਸਾਡੀ ਐਸਸੀ ਸਮਾਜ ਕੌਮ ਮਹਾਰਾਜੇ ਆ। ਫਿਰ ਤੂੰ ਛੋਟਾ ਆਇਆ ਸੀ ਤੇ ਵੱਡੇ ਹੋਏ ਹੈਂ। ਗੱਲ ਇਹ ਆ ਕਿ ਕਿਸੇ ਨੂੰ ਵੀ ਗੱਲ ਕਹਿਣ ਤੋਂ ਪਹਿਲਾਂ ਸੋਚੋ। ਔਰ ਵੀ ਕਈ ਬੰਦੇ ਨਾ ਵੀਡੀਓ ਬਣਾ ਕੇ ਨਵੇਂ ਨਵੇਂ ਗਾਣਿਆਂ ਤੇ ਪਾ ਰਹੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਬੰਦੇ ਬਣ ਜਾਓ, ਜੁੱਤੀਆਂ ਤੁਹਾਡੇ ਸਿਰ 'ਚ ਇੰਨੀਆਂ ਪੈਣੀਆਂ, ਤੁਹਾਡਾ ਵਾਲ ਇੱਕ ਨਹੀਂ ਰਹਿਣਾ, ਚਾਹੇ ਜਿਹੜਾ ਮਰਜ਼ੀ ਕੌਮ ਦਾ ਬੰਦਾ ਵਾ। ਸਾਡੀ ਕੌਮ ਨੂੰ ਟਾਰਗੇਟ ਕਰਨ ਤੋਂ ਪਹਿਲਾਂ ਤੁਸੀਂ ਬੰਦੇ ਬਣ ਜਾਓ। ਦੇਖੋ, ਕਿਸੇ ਵੀ ਸਮਾਜ ਨੂੰ ਕੋਈ ਵੀ ਕਿਸੇ ਨੂੰ ਟਾਰਗੇਟ ਨਾ ਕਰੇ, ਸਾਰੇ ਆਪਣੀ ਜਗ੍ਹਾ ਸੈੱਟ ਵਾ। ਜਿਹਨੂੰ ਦੇਖੋ, ਜਿਹੜਾ ਕਿ ਸਾਡੇ ਭਗਵਾਨ ਨੂੰ ਮਾੜਾ ਕਹੇਗਾ, ਸਾਡੇ ਰੱਬ ਨੂੰ ਮਾੜਾ ਕਹੇਗਾ, ਅਸੀਂ ਕਦਾ ਵੀ ਬਰਦਾਸ਼ਤ ਨਹੀਂ ਕਰਾਂਗੇ, ਚਾਹੇ ਉਹ ਜਿਹੜਾ ਮਰਜ਼ੀ ਹੋਵੇ, ਚਾਹੇ ਉਹ ਸੂਰਮਾ ਹੋਵੇ, ਚਾਹੇ ਉਹ ਜਿਹੜਾ ਮਰਜ਼ੀ ਹੋਵੇ। ਮੈਂ ਖੁੱਲ੍ਹ ਕੇ ਕਹਿ ਰਿਹਾ ਵੀ ਕਿਸੇ ਵੀ ਕੌਮ ਨੂੰ, ਕਿਸੇ ਵੀ ਭਗਵਾਨ ਨੂੰ ਕੋਈ ਟਾਰਗੇਟ ਨਾ ਕਰੇ, ਨਾ ਕਿਸੇ ਨੂੰ ਕੋਈ ਸ਼ੈਤਾਨ ਕਵੇ। ਇਹ ਗੱਲ ਨੋਟ ਕਰਕੇ ਰੱਖਿਓ ਬਸ।
ਸੋ ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਦੇ ਲਈ।